ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਇੱਕ ਮੈਂ ਸੂਟ ਤਿਆਰ ਕਰਨਾ ਆ, ਉਹ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਜ਼ਰੂਰ ਕਰਾਂਗੇ। ਆ ਦੇਖੋ, ਇਹ ਵਾਲਾ ਜਿਹੜਾ ਹੈਗਾ ਬਹੁਤ ਪੁਰਾਣਾ ਸੂਟ ਹੈਗਾ, ਜਿੱਦਾਂ ਕਿ ਪਹਿਲਾਂ ਹੁੰਦੇ ਸੀਗੇ ਸਿਲਕ ਦੇ ਸੂਟ, ਉਹ ਵਾਲੇ ਨੇ। ਇਹ ਮੈਂ ਧੋਤਾ ਹੋਇਆ, ਇਹ ਤੇ ਹਜੇ ਪ੍ਰੈਸ ਵਗੈਰਾ ਕਰਨੀ ਹੈ। ਇਹ ਸਾਰੇ ਮੈਂ ਘੇਰੇ ਵਗੈਰਾ ਉਧੇੜ ਲਏ ਦੇ, ਕਿਉਂਕਿ ਬਾਕੀ ਫਿਟਿੰਗ ਠੀਕ ਹੈ ਉੱਪਰੋਂ। ਆ ਦੇਖੋ, ਮੈਂ ਬਾਹਾਂ ਵੀ ਉਧੇੜ ਲਈਆਂ, ਇੱਥੋਂ ਬਾਹਾਂ ਵੀ ਉਧੇੜ ਲਈਆਂ ਤੇ ਜਿਹੜਾ ਹੈਗੇ ਸਲਵਾਰ ਦੀਆਂ ਮੂਰੀਆਂ ਵੀ ਉਧੇੜ ਲਈਆਂ। ਲਾਈਨਿੰਗ ਵਾਲਾ ਸੂਟ ਹੈ। ਪਹਿਲਾਂ ਆਪਾਂ ਇਹ ਤੇ ਪ੍ਰੈਸ ਕਰਾਂਗੇ, ਫਿਰ ਆਪਾਂ ਇਹ ਸੂਟ ਨੂੰ ਡਿਜ਼ਾਈਨ ਕਰਾਂਗੇ। ਇਹ 20 ਸਾਲ ਪੁਰਾਣਾ ਸੂਟ ਹੈ ਘੱਟੋ ਘੱਟ। ਇਹਨੂੰ ਆਪਾਂ ਅੱਜ ਦੇ ਡਿਜ਼ਾਈਨ ਵਾਲਾ ਸੂਟ ਬਣਾਵਾਂਗੇ। ਉਹ ਕਿਵੇਂ ਬਣਾਉਣਾ ਹੈ ਹਨਾ, ਆਪਾਂ ਬੇਕਾਰ ਸੂਟ ਪਏ ਨੂੰ ਘਰੇ ਪਏ ਸੂਟ ਨੂੰ ਵੀ ਆਪਾਂ ਤਿਆਰ ਕਰ ਸਕਦੇ ਹਾਂ। ਇਹ ਜਿਹੜਾ ਹੈਗਾ ਦੁਪੱਟਾ ਹੈਗਾ, ਇਹਦੇ ਨਾਲ ਦੁਪੱਟਾ ਵੀ ਤਿਆਰ ਕਰਨਾ ਹੈ। ਇਹ ਆਪਾਂ ਇਹ ਵਾਲੀ ਗੋਟਾ ਪੱਤੀ ਤੇ ਇਹ ਫੁੱਲ ਝੜੀ ਵਾਲਾ ਗੋਟਾ ਲੈਤਾ ਮੈਂ। ਇਹ ਦੇਖੋ, ਇਹ ਵਾਲਾ ਸਿੱਧਾ ਪਾਸਾ ਹੈ। ਫੁੱਲ ਝੜੀ ਵਾਲਾ ਗੋਟਾ ਆਪਾਂ ਨੂੰ ਬਾਜ਼ਾਰ ਚੋਂ ਜਿਹੜਾ ਹੈਗਾ ਈਜ਼ੀਲੀ ਮਿਲ ਜਾਂਦਾ। ਤੇ ਇਹ ਵਾਲੀ ਪਰਲ ਵਾਲੀ ਜਿਹੜੀ ਹੈਗੀ ਲੈਸ ਹੈ, ਆਪਾਂ ਨੀਚੇ ਇਹ ਵੀ ਲਾਵਾਂਗੇ ਗੋਟਾ ਪੱਤੀ। ਕਿੱਦਾਂ ਕਿੱਦਾਂ ਜਾਗੋ ਵਾਲਾ ਸੂਟ ਆਪਾਂ ਰੈਡੀ ਕਰਾਂਗੇ, ਵੀ ਜਿੱਦਾਂ ਤੁਹਾਡੇ ਘਰੇ ਵੀ ਪੁਰਾਣੇ ਸੂਟ ਪਏ ਆ, ਤੁਸੀਂ ਤਿਆਰ ਕਰ ਸਕਦੇ ਹੋ। ਇਹ ਬਹੁਤ ਪੁਰਾਣਾ ਸੂਟ ਹੈਗਾ ਤੇ ਇਹਨੂੰ ਆਪਾਂ ਰੈਡੀ ਕਰਕੇ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਰੈਡੀ ਕਰਨਾ ਹੈ ਨਾ। ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਕਿਉਂਕਿ ਤੁਹਾਡੇ ਘਰੇ ਵੀ ਜੇ ਕੋਈ ਐਦਾਂ ਦੇ ਕੱਪੜੇ ਪਏ ਨੇ, ਤੁਸੀਂ ਤਿਆਰ ਕਰ ਸਕਦੇ ਹੋ। ਇਹਨੂੰ ਸਾਰਾ ਮੈਂ ਉਧੇੜ ਲਿਆ, ਹੁਣ ਆਪਾਂ ਇਹ ਤੇ ਪ੍ਰੈਸ ਕਰਕੇ ਲੈ ਕੇ ਆਉਣੇ ਆ, ਕਿਉਂਕਿ ਪ੍ਰੈਸ ਕਰਕੇ ਹੀ ਇਹ ਤੇ ਜਿਹੜਾ ਹੈਗਾ ਫਿਰ ਜਿਹੜਾ ਕੰਮ ਹੋਣਾ ਹੈ ਪ੍ਰੈਸ ਕਰਕੇ ਹੋਊ। ਵਲ ਬਹੁਤ ਜ਼ਿਆਦੇ ਆ, ਪਹਿਲਾਂ ਆਪਾਂ ਇਹ ਤੇ ਪ੍ਰੈਸ ਕਰਕੇ ਲਿਆਉਣੇ ਆ। ਨੀਚੇ ਘੇਰੇ ਤੇ ਜਿਹੜੀ ਹੈਗੀ ਇਹ ਵਾਲੀ ਲੈਸ ਲਾਉਣੇ ਆ। ਇਹ ਇੱਕ ਪੈਰ ਨਾਲ ਜ਼ਿਆਦਾ ਵਧੀਆ ਲੱਗ ਜਾਂਦੀ ਹੈ, ਮੈਂ ਦੋਏ ਪੈਰਾਂ ਨਾਲ ਲਾ ਰਹੀ ਹਾਂ ਤੇ ਤਾਂ ਕਰਕੇ ਥੋੜ੍ਹੀ ਜਿਹੀ। ਆ ਦੇਖੋ, ਇਸ ਤਰ੍ਹਾਂ ਕਰਕੇ ਵਿੱਚ ਫੋਲਡ ਕਰਕੇ ਲਾ ਰਹੀ ਹਾਂ। ਇਹ ਦੇਖੋ, ਇਹਨੇ ਨੀਚੇ ਇਸ ਤਰ੍ਹਾਂ ਮੁੜ ਜਾਣਾ, ਘੇਰੇ ਤੇ ਇਸ ਤਰ੍ਹਾਂ ਆ ਜੂਗੀ, ਸਿੱਧਾ ਹੋ ਕੇ ਇਸ ਤਰ੍ਹਾਂ ਹੋ ਜੂਗੀ। ਆ ਦੇਖੋ, ਇੱਥੋਂ ਆਪਾਂ, ਕਿਉਂਕਿ ਆਪਣੇ ਕੋਲੇ ਕੱਪੜਾ ਵੀ ਨੀਚੇ ਘੱਟ ਸੀਗਾ, ਇਹ ਪਿਛਲਾ ਸੂਟ ਕਰਕੇ ਥੋੜ੍ਹਾ ਜਿਹਾ ਇਹਦੀ ਲੈਂਥ ਜ਼ਿਆਦਾ ਨਹੀਂ ਸੀਗੀ। ਆਪਾਂ ਜਿੱਦਾਂ ਕਿ ਪਾਈਪਿੰਨ ਲਾਉਣੇ ਹੁੰਦੇ ਆ, ਉਸ ਤਰੀਕੇ ਨਾਲ ਹੀ ਮੈਂ ਲਾ ਰਹੀ ਹਾਂ। ਆ ਦੇਖ, ਇਹਨੂੰ ਵਿੱਚ ਪਾ ਪਾ।
ਲਓ ਜੀ, ਦੇਖੋ ਆਪਾਂ ਨੇ ਲਾ ਲਈ ਘੇਰੇ ਤੇ ਇਸ ਤਰੀਕੇ ਨਾਲ। ਉੱਤੇ ਜਿਹੜੀ ਹੈਗੀ ਗੋਟਾ ਪੱਤੀ ਲਾਵਾਂਗੇ। ਆ ਦੇਖੋ, ਬਾਹਾਂ ਤੇ ਮੈਂ ਇਸ ਤਰ੍ਹਾਂ ਲਾਤੀ ਸਿੰਪਲ ਜੀ, ਮੂਰੀਆਂ ਤੇ ਵੀ ਲਾਵਾਂਗੇ। ਹੁਣ ਆਪਾਂ ਇੱਥੇ ਗੋਟਾ ਪੱਤੀ ਲਾਉਣੀ ਆ।
ਲਓ ਜੀ, ਹੁਣ ਆਪਾਂ ਲਾਉਣ ਲੱਗ ਗਏ ਦੂਜੀ ਲਾਈਨ। ਪਹਿਲੀ ਲਾਈਨ ਆਪਾਂ ਗੋਟੇ ਪੱਤੀ ਦੀ ਲਾ ਚੁੱਕੇ ਆ, ਹੁਣ ਆਪਾਂ ਦੂਸਰੀ ਲਾਈਨ ਲਾ ਦਾਂਗੇ। ਹੁਣ ਆਪਾਂ ਲਾਉਣ ਲੱਗ ਗਏ ਜੀ ਤੀਸਰੀ ਲਾਈਨ। ਤੀਜੀ ਲਾਈਨ ਤੇ ਆਪਾਂ ਜਿਹੜੇ ਹੈਗੇ ਪਤਾਸੇ ਲਾਵਾਂਗੇ। ਇਹ ਦੇਖੋ, ਪਹਿਲਾ ਸੂਟ ਦਾ ਮੈਂ ਬਿਲਕੁਲ ਸੈਂਟਰ ਕਰ ਲਿਆ ਸੀਗਾ, ਅੱਧ ਕਰ ਲਿਆ। ਫੇਰ ਜਿਹੜਾ ਅੱਧ ਕਰਿਆ ਤੀ ਉਹਦਾ ਫੇਰ ਅੱਧ ਕਰ ਲਿਆ ਜੀ। ਤਿੰਨ ਤਿੰਨ ਜਿਹੜੇ ਹੈਗੇ ਆਪਾਂ ਪਤਾਸੇ ਲਾਵਾਂਗੇ ਮੂਹਰੇ ਘੇਰੇ ਤੇ। ਆ ਦੇਖੋ, ਚਾਕ ਨਾਲ ਨਿਸ਼ਾਨ ਲੱਗਿਆ ਹੋਇਆ ਤੁਹਾਨੂੰ ਦਿਖਦਾ ਹੀ ਹੈ, ਉੱਥੇ ਹੀ ਆਪਾਂ ਪਤਾਸਾ ਲਾ ਦਾਂਗੇ ਇੱਕ ਨਾਲ ਹੀ, ਕਿਉਂਕਿ ਜਾਗੋ ਵਗੈਰਾ ਤੇ ਬਹੁਤ ਸੋਹਣੇ ਲੱਗਦੇ ਆ ਪਤਾਸੇ ਲਾਏ ਹੋਏ ਸੂਟਾਂ ਦੇ ਉੱਪਰ। ਬਹੁਤ ਜ਼ਿਆਦਾ ਡਰੈਸਾਂ ਅਸੀਂ ਤਿਆਰ ਕਰਕੇ ਦਿੱਤੀਆਂ ਨੇ ਜਿਹੜੇ ਹੈਗੇ ਪਤਾਸਾ ਲਾ ਕੇ ਘੱਗਰਿਆਂ ਨਾਲ ਜਾਂ ਸਲਵਾਰ ਨਾਲ, ਜਿੱਦਾਂ ਵੀ ਅਗਲੇ ਦੀ ਚੁਆਇਸ ਹੁੰਦੀ ਆ ਹਨਾ। ਜਾਗੋ ਤੇ ਬੜੇ ਸੋਹਣੇ ਲੱਗਦੇ ਆ ਇਹ ਵਾਲੇ ਗੋਟਾ ਪੱਤੀ ਨਾਲ ਤਿਆਰ ਕਰੇ ਹੋਏ ਸੂਟ। ਨਾਲ ਹੀ ਲਾਉਣਾ ਸੌਖਾ ਹੈਗਾ, ਫਿਰ ਨਹੀਂ ਅਲੱਗ ਵੀ ਲਾ ਸਕਦੇ ਹੋ ਤੁਸੀਂ। ਕੱਲੀਆਂ ਗੋਟੇ ਪੱਤੇ ਦੀਆਂ ਲਾਈਨਾਂ ਲਾ ਕੇ ਪਤਾਸੇ ਤੁਸੀਂ ਅਲੱਗ ਵੀ ਲਾ ਸਕਦੇ ਹੋ। ਮੈਂ ਨਾਲ ਹੀ ਲਾਤੇ। ਹੁਣ ਆਪਾਂ ਉੱਪਰ ਸਿੰਪਲ ਲਾਈਨ ਫੇਰ ਲਾ ਦਾਂਗੇ। ਇਹ ਮੈਂ 1.5-1.5 ਇੰਚ ਦੇ ਫਰਕ ਨਾਲ ਲਾਈ ਹੈ ਜੀ ਗੋਟਾ ਪੱਤੀ। ਤੁਸੀਂ 1 ਇੰਚ ਦਾ ਫਰਕ ਵੀ ਲਾ ਸਕਦੇ ਹੋ, 1.5 ਦਾ ਵੀ ਲਾ ਸਕਦੇ ਹੋ। ਮੈਂ 1.5-1.5 ਇੰਚ ਦੇ ਫਰਕ ਨਾਲ ਜਿਹੜੀ ਹੈਗੀ ਲਾਈ ਹੈ। ਪੰਜ ਪੰਜ ਲਾਈਨਾਂ ਲਾਵਾਂਗੇ ਜੀ ਆਪਾਂ। ਦੇਖੋ, ਦੋ ਉੱਪਰ ਖਾਲੀ ਲਾਈਨਾਂ ਹੋ ਗਈਆਂ, ਦੋ ਨੀਚੇ ਹੋ ਗਈਆਂ। ਜਿਹੜੀ ਵਿਚਾਲਲੀ ਸੈਂਟਰ ਵਾਲੀ ਹੋ ਗਈ, ਉਹਦੇ ਉੱਪਰ ਆਪਾਂ ਨੇ ਪਤਾਸੇ ਲਾਇਆ।
ਇਹ ਹੁਣ ਆਪਾਂ ਲਾ ਰਹੇ ਹਾਂ ਜੀ ਗੋਟਾ। ਆ ਦੇਖੋ, ਗੋਟਾ ਜਿਹੜਾ ਹੈਗਾ ਇਹ ਦੁਪੱਟੇ ਦਾ ਸਿੱਧਾ ਪਾਸਾ, ਇਹ ਹੈਗਾ ਉੱਪਰਲਾ ਹੈਗਾ ਪੁੱਠਾ ਪਾਸਾ। ਆਪਾਂ ਪੁੱਠੇ ਪਾਸੇ ਗੋਟਾ ਰੱਖ ਕੇ ਇਸ ਤਰ੍ਹਾਂ ਰੱਖ ਕੇ ਲਾਵਾਂਗੇ, ਜਿਹੜਾ ਹੈਗਾ ਫਿਰ ਸਿੱਧੇ ਪਾਸੇ ਇਸ ਤਰ੍ਹਾਂ ਪਲਟ ਜੂ। ਇਹ ਫਿਰ ਸਿੱਧੇ ਪਾਸੇ ਇਸ ਤਰ੍ਹਾਂ ਆ ਜਾਊਗਾ ਪਲਟ ਕੇ। ਇਹ ਵੀ ਤੁਹਾਨੂੰ ਮੈਂ ਸਾਰਾ ਲਾਉਣਾ ਦੱਸਦੀ ਹਾਂ ਵੀ ਕਿੱਦਾਂ ਲਾਉਣਾ ਤੁਸੀਂ। ਨਾਲੇ ਜਿਹੜੀ ਹੈਗੀ ਗੁੰਮ ਸਿਲਾਈ ਦੇ ਨਾਲ ਲੱਗੂ। ਇੱਥੋਂ ਜਦੋਂ ਤੁਸੀਂ ਗੋਟਾ ਲਾਉਣਾ, ਦੇਖੋ ਦੁਪੱਟਾ ਥੋੜਾ ਜਿਹਾ ਹਟਵਾਂ ਹੀ ਰੱਖਣਾ, ਗੋਟਾ ਥੋੜਾ ਜਿਹਾ ਵਧਾ ਕੇ ਰੱਖਣਾ, ਦੁਪੱਟਾ ਜਿਹੜਾ ਥੋੜ੍ਹਾ ਜਿਹਾ ਪਿੱਛੇ ਰੱਖਣਾ। ਆ ਦੇਖੋ, ਇਸ ਤਰ੍ਹਾਂ ਕਰਕੇ ਪਹਿਲਾਂ ਆਪਾਂ ਇਹ ਕੈਰੀ ਸਿਲਾਈ ਲਾ ਰਹੇ ਹਾਂ, ਫਿਰ ਜਦੋਂ ਦੂਸਰੀ ਵਾਲੀ ਸਿਲਾਈ ਲੱਗੂ, ਇਹਨੂੰ ਇਸ ਤਰ੍ਹਾਂ ਪਲਟਾ ਕੇ ਉਹ ਸਿਲਾਈ ਇੱਥੇ ਲੱਗ ਜੂ, ਬਿਲਕੁਲ ਕੋਰਨਰ ਤੇ ਇੱਥੇ ਲਾਵਾਂਗੇ। ਫਿਰ ਜਿਹੜਾ ਸਿੱਧੇ ਪਾਸੇ ਨੂੰ ਇਹ ਇਸ ਤਰ੍ਹਾਂ ਗੋਟੇ ਪੱਤੀ, ਗੋਟੇ ਦਾ, ਸੌਰੀ, ਫੁੱਲ ਝੜੀ ਵਾਲੇ ਗੋਟੇ ਦਾ ਡਿਜ਼ਾਈਨ ਬਣੂ। ਇਹ ਦੇਖੋ, ਇਸ ਤਰ੍ਹਾਂ ਸਿਲਾਈ ਲਾਈ ਜਾਣੀ ਹੈ। ਲਓ ਜੀ, ਇਹ ਵਾਲਾ ਹੋ ਗਿਆ ਆਪਣਾ ਸੂਟ ਤਿਆਰ। ਦੇਖੋ, ਇਸ ਤਰ੍ਹਾਂ ਕਰਿਆ ਆਪਾਂ ਨੇ, ਇਸ ਤਰ੍ਹਾਂ ਸੂਟ ਤਿਆਰ ਹੋ ਗਿਆ। ਐਦਾਂ ਜਿਹੜੀਆਂ ਹੈਗੀਆਂ ਬਾਹਾਂ ਤਿਆਰ ਹੋ ਗਈਆਂ। ਇੱਕ ਇੱਕ ਜਿਹੜਾ ਹੈਗਾ ਪਤਾਸਾ ਆਪਾਂ ਨੇ ਬਾਂਹ ਤੇ ਵੀ ਲਾਏ। ਬਾਂਹ ਦੀ ਮੂਹਰੀ ਜਿਹੜੀ ਹੈਗੀ ਥੋੜ੍ਹੀ ਜਿਹੀ ਖੁੱਲ੍ਹੀ ਰੱਖੀ ਹੈ, ਕਿਉਂਕਿ ਜਿੰਨਾ ਕੁ ਕੱਪੜਾ ਹੈਗਾ ਤੇ ਰੱਖ ਲਈ ਜੀ, ਜ਼ਿਆਦਾ ਖੁੱਲ੍ਹੀ ਨਹੀਂ, ਕੱਪੜਾ ਨਹੀਂ ਸੀਗਾ। ਦੇਖੋ, ਵਿੱਚੋਂ ਮੈਂ ਥੋੜ੍ਹੀ ਥੋੜ੍ਹੀ ਸਿਲਾਈ ਉਹ ਲਾਈ ਹੈ, ਜਿੰਨਾ ਜਿੰਨਾ ਕੁ ਹੈਗਾ ਤੇ ਆਪਾਂ ਖੁੱਲ੍ਹੀ ਕਰਤੀ। ਤੇ ਮੂਹਰੀਆਂ ਤੇ ਜਿਹੜਾ ਹੈਗਾ ਆਪਾਂ ਐਦਾਂ ਡਿਜ਼ਾਈਨ ਬਣਾਤਾ। ਮੂਹਰੀ ਵੀ ਜਿਹੜੀ ਆਪਾਂ ਇਹਦੀ ਹੈਗੀ ਹੈ 8 ਇੰਚ ਰੱਖੀ ਹੈ, ਥੋੜ੍ਹੀ ਜਿਹੀ ਅੱਜ ਦੇ ਹਿਸਾਬ ਨਾਲ ਹੈ ਨਾ, ਖੁੱਲ੍ਹੀ ਥੋੜ੍ਹੀ ਜਿਹੀ, ਜਿੱਦਾਂ ਕਿ ਹੁਣ ਖੁੱਲ੍ਹੀ ਮੂਹਰੀ ਦਾ ਹੀ ਹੈਗਾ ਰਿਵਾਜ। ਤੇ ਚੁੰਨੀ ਜਿਹੜੀ ਹੈਗੀ ਆਪਾਂ ਇਸ ਤਰ੍ਹਾਂ ਤਿਆਰ ਕਰ ਲਈ। ਆ ਦੇਖੋ, ਮੂਹਰੇ ਵਾਲਾ ਗੋਟਾ ਲਾ ਕੇ ਨਾਲ ਨਾਲ ਆਪਾਂ ਇੱਕ ਗੋਟਾ ਪੱਤੀ ਦੀ ਲੇਅਰ ਲਾਤੀ। ਆ ਦੇਖੋ, ਸਾਰੇ ਪਾਸੇ ਇਸ ਤਰ੍ਹਾਂ ਕਰਤਾ, ਬਹੁਤ ਜ਼ਿਆਦਾ ਵਧੀਆ ਲੱਗਦਾ। ਬਾਕੀ ਦੇਖੋ, ਸਿੰਪਲ ਜਿਹਾ ਸੂਟ, ਹੈਵੀ ਦੁਪੱਟਾ ਹੋ ਗਿਆ, ਬਹੁਤ ਜ਼ਿਆਦਾ ਵਧੀਆ ਲੱਗਦਾ। ਬਾਕੀ ਤੁਹਾਡੇ ਨਾਲ ਆਪਾਂ ਪਾ ਕੇ ਵੀ ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ ਲੱਗਦਾ ਆ।
ਲਓ ਜੀ, ਦੇਖੋ, ਇੱਥੇ ਇਹ ਵਾਲਾ ਸੂਟ ਮੇਰੇ ਪਾਇਆ ਹੋਇਆ। ਅਸੀਂ ਇੱਥੇ ਇੱਕ ਜਾਗੋ ਫੰਕਸ਼ਨ 'ਚ ਗਏ ਸੀਗੇ। ਬਹੁਤ ਜ਼ਿਆਦਾ ਸੋਹਣਾ ਲੱਗਦਾ ਸੀਗਾ ਸੂਟ ਪਾਇਆ ਹੋਇਆ। ਸਾਰਿਆਂ ਨੇ ਕਿਹਾ ਵੀ ਕਿ ਬਹੁਤ ਜ਼ਿਆਦਾ ਸੋਹਣਾ ਲੱਗਦਾ ਆ, ਬਿਲਕੁਲ ਨਹੀਂ ਸੀਗਾ ਲੱਗਦਾ ਕਿ ਪੁਰਾਣਾ ਸੂਟ ਹੈ। ਕਿਉਂਕਿ ਜੇ ਤੁਹਾਡੇ ਘਰੇ ਵੀ ਇਦਾਂ ਦੇ ਕੱਪੜੇ ਪਏ ਆ, ਤੁਸੀਂ ਵੀ ਜਦੋਂ ਬਣਾਉਣ ਜਾਣਦੇ ਹੋ ਹਨਾ, ਤਿਆਰ ਕਰ ਸਕਦੇ ਹੋ, ਜਿੱਦਾਂ ਮਰਜ਼ੀ ਆਪਦੀਆਂ ਡਰੈਸਾਂ ਤਿਆਰ ਕਰਕੇ ਪਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ।